ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, farmer experiment ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਬਲਾਸਟ ਬਾਰੇ। ਜਿਹੜੀ ਇਹ ਬਲਾਸਟ ਦੀ ਬਿਮਾਰੀ ਹੈ, ਇਹ ਜ਼ਿਆਦਾਤਰ ਜਿਹੜੀਆਂ ਆਪਣੀਆਂ ਬਾਸਮਤੀ ਦੀਆਂ ਕਿਸਮਾਂ ਨੇ ਉਹਨਾਂ ਵਿੱਚ ਆਉਂਦੀ ਹੈਗੀ ਜ਼ਿਆਦਾ। ਇਹ ਪੀ ਆਰ ਦੇ ਵਿੱਚ ਇਹਦਾ ਇੰਨਾ ਅਟੈਕ ਨਹੀਂ ਹੁੰਦਾ ਹੈਗਾ। ਜਿਹੜਾ ਬਲਾਸਟ ਹੈਗਾ ਇਹ ਇਹ ਚਾਰ ਪ੍ਰਕਾਰ ਦਾ ਹੁੰਦਾ ਹੈਗਾ। ਇੱਕ ਇਹ ਨੈਕ ਬਲਾਸਟ ਹੁੰਦਾ ਹੈ, ਇੱਕ ਲੀਫ ਬਲਾਸਟ ਹੁੰਦਾ ਹੈ, ਇੱਕ ਕਾਲਰ ਬਲਾਸਟ ਹੁੰਦਾ ਹੈ ਤੇ ਇੱਕ ਨੋਡ ਬਲਾਸਟ ਹੁੰਦਾ ਹੈਗਾ। ਸਾਨੂੰ ਆਪਾਂ ਇਸ ਤੇ ਉਰੇ ਦਿਖਾਉਂਦੇ ਹੈਗੇ, ਜਿਹੜਾ ਨੈਕ ਬਲਾਸਟ ਹੁੰਦਾ ਹੈਗਾ, ਉਹ ਉਹਦਾ ਅਟੈਕ ਆ ਜਿਹੜਾ ਇੱਥੇ ਹੁੰਦਾ ਹੈਗਾ ਥੋੜ੍ਹਾ ਜਿਹਾ, ਇਹਨੂੰ ਆਪਾਂ ਗਰਦਨ ਤੋੜ ਵੀ ਕਹਿ ਦਿੰਦੇ ਹੈਗੇ। ਇਸ ਜਗ੍ਹਾ ਤੇ ਇਹਦਾ ਅਟੈਕ ਹੁੰਦਾ ਹੈਗਾ ਨੈਕ ਬਲਾਸਟ ਦਾ। ਜਿਹੜਾ ਆਪਣਾ ਲੀਫ ਬਲਾਸਟ ਹੈਗਾ, ਉਹਦਾ ਪੱਤਿਆਂ ਦੇ ਉੱਤੇ ਅਟੈਕ ਹੁੰਦਾ, ਪੱਤਿਆਂ ਦੇ ਉੱਤੇ ਉਹਦੇ ਧੱਬੇ ਜਿਹੇ ਦਿਖਣੇ ਸ਼ੁਰੂ ਹੋ ਜਾਂਦੇ ਨੇਗੇ, ਉਹਨੂੰ ਆਪਾਂ ਲੀਫ ਬਲਾਸਟ ਕਹਿੰਦੇ ਹਾਂ। ਮੈਂ ਪੂਰੇ ਪੂਰੇ ਜਿਹੇ ਧੱਬੇ ਦੇ ਉੱਪਰ ਪੈਣੇ ਸਟਾਰਟ ਹੋ ਜਾਂਦੇ ਨੇ ਲਾਲ ਲਾਲ ਜਿਹੇ, ਇਸ ਤਰ੍ਹਾਂ ਇਹਦੇ ਧੱਬੇ ਦੇ ਉੱਪਰ ਪੈਂਦੇ ਨੇ, ਉਹਨੂੰ ਆਪਾਂ ਲੀਫ ਬਲਾਸਟ ਕਹਿੰਦੇ ਹੈਗੇ। ਤੇ ਜਿਹੜਾ ਆਪਣਾ ਨੋਡ ਬਲਾਸਟ ਹੈਗਾ, ਨੋਡ ਬਲਾਸਟ ਜਿਹੜੀਆਂ ਇਹ ਗੱਠਾਂ ਹੁੰਦੀਆਂ ਨੇਗੀਆਂ, ਹਾਂ ਜਿਵੇਂ ਆਹ ਗੱਠ ਹੈਗੀ, ਇਹ ਇੱਥੋਂ ਮਤਲਬ ਇਹ ਸੁੱਕਣਾ ਸ਼ੁਰੂ ਹੋ ਜਾਂਦਾ ਹੈਗਾ, ਇੱਥੇ ਅਟੈਕ ਕਰਦੀ ਹੈਗੀ ਉਹ ਫੰਗਸ ਆਪਦਾ, ਇਹਨੂੰ ਆਪਾਂ ਨੋਡ ਬਲਾਸਟ ਕਹਿੰਦੇ ਹੈਗੇ। ਜਿਹੜਾ ਕਾਲਰ ਬਲਾਸਟ ਹੈਗਾ, ਉਹ ਇੱਥੇ ਜਿਹੜਾ ਆਹ ਪੱਤਾ ਹੈਗਾ ਜਿਵੇਂ ਇੱਥੋਂ ਇਹਦੇ ਨਾਲ ਐਵੇਂ ਜੁੜਿਆ ਹੋਇਆ ਹੈਗਾ, ਇਹ ਇਹ ਇੱਥੋਂ ਸੁੱਕਣਾ ਸ਼ੁਰੂ ਹੋ ਜਾਂਦਾ ਹੈਗਾ ਇਸ ਜਗ੍ਹਾ ਤੋਂ, ਇਹਨੂੰ ਆਪਾਂ ਕਾਲਰ ਬਲਾਸਟ ਕਹਿੰਦੇ ਹੈਗੇ। ਇਹ ਜਿਹੜੀ ਬਲਾਸਟ ਦੀ ਬਿਮਾਰੀ ਹੈਗੀ ਜ਼ਿਆਦਾਤਰ ਬਾਸਮਤੀ ਦੀਆਂ ਕਿਸਮਾਂ ਦੇ ਵਿੱਚ ਦੇਖਣ ਨੂੰ ਮਿਲਦੀ ਹੈਗੀ। ਤੇ ਜਿਹੜਾ ਆਪਣਾ ਨੈਕ ਬਲਾਸਟ ਹੈ ਤੇ ਨੋਡ ਬਲਾਸਟ ਹੈਗਾ, ਇਹ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈਗਾ। ਮਤਲਬ ਲੀਫ ਬਲਾਸਟ ਤੇ ਆਪਣਾ ਜਿਹੜਾ ਕਾਲਰ ਬਲਾਸਟ ਆ ਉਹ ਘੱਟ ਨੁਕਸਾਨ ਕਰਦਾ, ਪਰ ਜਿਹੜਾ ਆਪਣਾ ਨੈਕ ਬਲਾਸਟ ਹੈ ਤੇ ਨੋਡ ਬਲਾਸਟ ਹੈਗਾ, ਇਹ ਮੰਨ ਲੈ ਬਹੁਤ ਜ਼ਿਆਦਾ ਨੁਕਸਾਨ ਕਰਦਾ ਹੈ, ਕਿਉਂਕਿ ਇਹਦੇ ਵਿੱਚ ਫਿਰ ਬੱਲੀ ਸਾਰੀ ਸੁੱਕ ਜਾਂਦੀ ਹੈਗੀ। ਜਦੋਂ ਇਹ ਇੱਥੋਂ ਮਤਲਬ ਜਦੋਂ ਇੱਥੇ ਅਟੈਕ ਕਰਦਾ ਤਾਂ ਉਹ ਇਹ ਡੰਡਾ ਟੁੱਟ ਕੇ ਐਵੇਂ ਇਸ ਤਰ੍ਹਾਂ ਥੱਲੇ ਡਿੱਗ ਜਾਂਦੇ ਨੇਗੇ। ਇਹਦੀ ਜ਼ਿਆਦਾ ਸਮੱਸਿਆ ਜਿਹੜੀ ਉਹ ਸਤਾਰਾਂ ਅਠਾਰਾਂ ਦੀ ਵੈਰਾਈਟੀ ਹੋ ਗਈ, ਜਿਵੇਂ ਆਪਣੀ ਗਿਆਰਾਂ ਇੱਕੀ ਦੀ, ਉਹਦੇ ਵਿੱਚ ਜ਼ਿਆਦਾਤਰ ਦੇਖਣ ਨੂੰ ਮਿਲਦੀ ਹੈਗੀ ਇਹ। ਊਂ ਇਹ ਜ਼ਿਆਦਾ ਜਿਹੜੀ ਬਲਾਸਟ ਦੀ ਬਿਮਾਰੀ ਹੈਗੀ, ਇਹ ਬਾਸਮਤੀ ਦੀਆਂ ਵੈਰਾਈਟੀਆਂ ਦੇ ਵਿੱਚ ਆਉਂਦੀ ਹੈਗੀ। ਪੀ ਆਰ ਦੀਆਂ ਵੈਰਾਈਟੀਆਂ ਦੇ ਵਿੱਚ ਇਹ ਜ਼ਿਆਦਾਤਰ ਬਿਮਾਰੀ ਨਹੀਂ ਆਉਂਦੀ ਬਲਾਸਟ ਦੀ। ਤਾਂ ਇਹਦੇ ਵਿੱਚ ਤੁਸੀਂ ਮੰਨ ਲਓ ਇੱਕ ਆਪਣੀ ਟਰਾਈਸਾਈਕਲਾਜ਼ੋਲ ਹੈਗੀ, ਉਹਦੀ ਵਰਤੋਂ ਕਰ ਸਕਦੇ ਹੋਗੇ, ਇੱਕ ਸੌ ਵੀਹ ਗ੍ਰਾਮ ਹੈ ਜਿਹੜੀ ਉਹ ਪਰ ਏਕੜ ਦੀ, ਉਹ ਆਪਣਾ ਨੈਕ ਬਲਾਸਟ ਤੇ ਲੀਫ ਬਲਾਸਟ ਤੇ ਬਹੁਤ ਵਧੀਆ ਕੰਮ ਕਰਦੀ ਹੈਗੀ। ਤੇ ਇੱਕ ਤੁਸੀਂ ਇਹਦੇ ਵਿੱਚ ਗਲੈਲੀਓ ਸੈਂਸ ਦੀ ਵਰਤੋਂ ਕਰ ਸਕਦੇ ਹੋ, ਜਿਹੜੀ ਗਲੈਲੀਓ ਆਪਣੀ ਸੈਂਸ ਦੇ ਨਾਂ ਤੇ ਆਉਂਦੀ ਹੈਗੀ, ਉਹਦੀ ਵਰਤੋਂ ਕਰ ਸਕਦੇ ਹੋ, ਕਿਉਂਕਿ ਉਹਦੇ ਵਿੱਚ ਵੀ ਟਰਾਈਸਾਈਕਲਾਜ਼ੋਲ ਹੈਗਾ, ਉਹ ਬਲਾਸਟ ਤੇ ਵਧੀਆ ਕੰਮ ਕਰਦੀ ਹੈਗੀ। ਇੱਕ ਇਹਦੇ ਵਿੱਚ ਜਿਹੜਾ ਕੰਬੀਨੇਸ਼ਨ ਕੰਮ ਕਰਦਾ ਹੈ, ਕਿਉਂਕਿ ਜਿਹੜਾ ਇਹ ਟਰਾਈਕਲਾਸ ਟਰਾਈਸਾਈਕਲਾਜ਼ੋਲ ਹੈਗਾ, ਇਹ ਥੋੜ੍ਹਾ ਜਿਹਾ ਆਪਣਾ ਨੋਡ ਬਲਾਸਟ ਤੇ ਕੋਲਰ ਬਲਾਸਟ ਤੇ ਘੱਟ ਕੰਮ ਕਰਦਾ, ਇੰਨਾ ਕੰਮ ਨਹੀਂ ਕਰਦਾ ਹੈਗਾ ਇਹ। ਇੱਕ ਆਪਣਾ ਕੰਬੀਨੇਸ਼ਨ ਆਉਂਦਾ ਹੈਗਾ, ਹੈਗਾ ਸਸਤਾ ਜੀ ਆ ਉਹ, ਪਰ ਤੁਸੀਂ ਕਹੋਗੇ ਵੀ ਇਹ ਤਾਂ ਆਮ ਜਿਹਾ ਕੰਬੀਨੇਸ਼ਨ ਹੈ, ਹੈਗਜ਼ਾਕੋਨਾਜ਼ੋਲ ਪਲੱਸ ਬੈਲਡਾਮਾਈਸਨ। ਉਹ ਇਹਨਾਂ ਚਾਰੇ ਬਲਾਸਟਾਂ ਤੇ ਵਧੀਆ ਕੰਮ ਕਰਦੇ ਨੇ। ਨੋਡ ਬਲਾਸਟ ਤੇ ਕੋਲਰ ਬਲਾਸਟ ਤੇ ਉਹ ਬਹੁਤ ਵਧੀਆ ਕੰਮ ਕਰਦਾ ਹੈਗਾ, ਕਿਉਂਕਿ ਜਦੋਂ ਸਾਨੂੰ ਸਤਾਰਾਂ ਅਠਾਰਾਂ ਦੇ ਵਿੱਚ ਇਹਦੀ ਸਮੱਸਿਆ ਆਉਣ ਲੱਗੀ ਹੈਗੀ, ਅਸੀਂ ਉੱਥੇ ਹੋਰ ਮਤਲਬ ਫੰਗੀਸਾਈਡ ਵਰਤੇ ਨੇਗੇ, ਪਰ ਜਦੋਂ ਅਸੀਂ ਪਹਿਲੀ ਵਾਰ ਉਹਦੇ ਉੱਪਰ ਹੈਗਜ਼ਾਕੋਨਾਜ਼ੋਲ ਤੇ ਪਲੱਸ ਬੈਲਡਾਮਾਈਸਨ ਦਾ ਸਪਰੇਅ ਕਰਿਆ ਗਾ, ਤਾਂ ਸਾਨੂੰ ਉਹਦੇ ਬਹੁਤ ਵਧੀਆ ਰਿਜ਼ਲਟ ਮਿਲੇ ਨੇਗੇ। ਅਸੀਂ ਉਸ ਸਾਲ ਇਸ ਬਿਮਾਰੀ ਨੂੰ ਲਗਭਗ ਸੌ ਪਰਸੈਂਟ ਵਾਂਗੂ ਕੰਟਰੋਲ ਕਰ ਲਿਆ ਸੀਗਾ।
ਜਿਹੜਾ ਜਦੋਂ ਜਿਹੜਾ ਆਪਣਾ ਹੈਗਜ਼ਾਕੋਨਾਜ਼ੋਲ ਹੈਗਾ, ਉਹ ਸੀਤ ਬਲਾਈਟ ਤੇ ਤੇ ਆਪਣਾ ਬਲਾਸਟ ਤੇ ਕੰਮ ਕਰਦਾ, ਪਰ ਜਦੋਂ ਉਹ ਬੈਲਡਾਮਾਈਸਨ ਨਾਲ ਮਿਲ ਜਾਂਦਾ ਨਾ, ਹੈਗਜ਼ਾਕੋਨਾਜ਼ੋਲ ਜਿਹੜਾ ਬੈਲਡਾਮਾਈਸਨ ਨਾਲ ਮਿਲ ਜਾਂਦਾ, ਉਦੋਂ ਇੱਕ ਉਹ ਬਹੁਤ ਪਾਵਰਫੁਲ ਟੈਕਨੀਕਲ ਬਣ ਜਾਂਦਾ, ਉਹ ਬਹੁਤ ਵਧੀਆ ਰਿਜ਼ਲਟ ਦਿੰਦਾ ਹੈਗਾ। ਸੀਤ ਬਲਾਈਟ ਤੇ ਵੀ ਉਹਦੇ ਬਹੁਤ ਵਧੀਆ ਰਿਜ਼ਲਟ ਨੇਗੇ। ਜਿਹੜੀ ਆਪਣੀ ਡੋਡੀ ਰੋਗ ਕਹਿ ਦਿੰਦੇ ਆ ਜਾਂ ਜਿਹਨੂੰ ਹਲਦੀ ਰੋਗ ਕਹਿੰਦੇ ਆਂਗੇ, ਉਹ ਤੇ ਵੀ ਉਹਦੇ ਬਹੁਤ ਵਧੀਆ ਰਿਜ਼ਲਟ ਨੇਗੇ। ਆਪਾਂ ਅੱਜ ਬਲਾਸਟ ਦੇ ਬਾਰੇ ਗੱਲ ਕਰ ਰਹੇ ਤੇਗੇ ਤੇ ਇਹਦੇ ਨਾਲ ਤੁਸੀਂ ਮੰਨ ਲਓ ਇਹਨੂੰ ਜਿਹੜੀਆਂ ਬਾਸਮਤੀਆਂ ਦੇ ਵਿੱਚ ਇਹ ਬਲਾਸਟ ਦੀ ਸਮੱਸਿਆ ਆਉਂਦੀ ਹੈਗੀ, ਇਹਨੂੰ ਤੁਸੀਂ ਕੰਟਰੋਲ ਕਰ ਸਕਦੇ ਹੋਗੇ। ਇੱਕ ਤਾਂ ਨੈਕ ਬਲਾਸਟ ਤੇ ਲੀਫ ਬਲਾਸਟ ਤੇ ਸਭ ਤੋਂ ਵਧੀਆ ਕੰਮ ਹੈ ਜਿਹੜੀ ਉਹ ਟਰਾਈਸਾਈਕਲਾਜ਼ੋਲ ਕਰਦੀ ਹੈਗੀ, ਉਹਦੀ ਵਰਤੋਂ ਕਰ ਸਕਦੇ ਹੋਗੇ, ਜਾਂ ਆਪਣਾ ਗਲੈਲੀਓ ਸੈਂਸ ਜਿਹਦੇ ਵਿੱਚ ਪਿਕੋਕਸੀਸਟ੍ਰੋਬਿਨ ਪਲੱਸ ਆਪਣਾ ਟਰਾਈਸਾਈਕਲਾਜ਼ੋਲ ਹੈ, ਉਹਦੀ ਵਰਤੋਂ ਕਰ ਸਕਦੇ ਹੋਗੇ, ਤੇ ਇੱਕ ਆਪਣਾ ਹੈਗਜ਼ਾਕੋਨਾਜ਼ੋਲ ਪਲੱਸ ਬੈਲਡਾਮਾਈਸਨ, ਬਹੁਤ ਵਧੀਆ ਕੰਬੀਨੇਸ਼ਨ ਹੈ ਇਹ। ਤੁਹਾਨੂੰ ਦੇਖ ਸੁਣਨ ਨੂੰ ਸਸਤਾ ਜਿਹਾ ਲੱਗਦਾ ਹੋਊਗਾ, ਪਰ ਇਹਦੇ ਰਿਜ਼ਲਟ ਬਹੁਤ ਲਾਜਵਾਬ ਨੇਗੇ। ਤੇ ਇਹ ਜਿਹੜਾ ਕੰਬੀਨੇਸ਼ਨ ਹੈ, ਇਹ ਬੈਕਟੀਰੀਆ ਤੇ ਵੀ ਕੰਮ ਕਰਦਾ ਹੈਗਾ। ਮੰਨ ਲਓ ਲਗਭਗ ਝੋਨੇ ਦੇ ਤੇ ਲਗਭਗ ਸਾਰੇ ਬਿਮਾਰੀਆਂ ਤੇ ਇਹ ਕੰਟਰੋਲ ਕਰਦਾ ਹੈ। ਇਹ ਫੰਗੀਸਾਈਡ ਵੀ ਹੈ ਤੇ ਬੈਕਟੀਰੀਆ ਸਾਈਡ ਵੀ ਹੈ, ਕਿਉਂਕਿ ਬੈਲਡਾਮਾਈਸਨ ਇੱਕ ਬੈਕਟੀਰੀਆ ਸਾਈਡ ਹੈਗਾ। ਇਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਸੀ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ ਜੀ।